ਇਹ ਸਾਰੇ ਤਿੱਤਰ ਹੈ। ਤਿੱਤਰ ਇੱਥੇ ਬਹੁਤ ਸਾਰੇ ਰੁੱਖਾਂ ਦੇ ਵਿੱਚ ਰਹਿੰਦੇ ਆ, ਕਿਉਂਕਿ ਇੱਥੇ ਇੱਕ ਰੁੱਖਾਂ ਦੀ ਝਿੜੀ ਹੈ ਖਾਲੀ ਪਲਾਟਾਂ ਦੇ ਵਿੱਚ। ਤਾਂ ਇੱਥੇ ਜਿਹੜੇ ਤਿੱਤਰ ਹੈ ਉਹਨਾਂ ਦੀ ਗਿਣਤੀ ਕਾਫੀ ਵਧੀ ਹੋਈ ਹੈ। ਬੜਾ ਰੌਲਾ ਪਾਉਂਦੇ ਆ ਅਤੇ ਇੱਕ ਤਿੱਤਰ ਜਿਹੜਾ ਉਹ ਬੈਠਾ ਹੋਇਆ ਹੈ ਕਿੱਕਰ ਦੇ ਉੱਪਰ, ਉਹ ਉਹਨਾਂ ਨੂੰ ਬੁਲਾ ਰਿਹਾ, ਕਿਉਂਕਿ ਰਾਤ ਨੂੰ ਉਹਨਾਂ ਨੂੰ ਬਿੱਲੀਆਂ ਤੋਂ ਖਤਰਾ ਹੁੰਦਾ। ਤਾਂ ਫਿਰ ਇਹ ਜਿਹੜੇ ਹੈਗੇ ਆ, ਰਾ ਦੇਖੋ ਤੁਸੀਂ, ਆਹ ਬੈਠਾ, ਰਾਤ ਨੂੰ ਰੁੱਖਾਂ ਦੇ ਉੱਤੇ ਬਹਿ ਜਾਂਦੇ ਆ। ਆਹ ਬੈਠਾ ਹੋਇਆ, ਇਹ ਬੁਲਾ ਰਿਹਾ। ਇਹ ਫੈਮਿਲੀ ਦੀ ਤਰ੍ਹਾਂ ਰਹਿੰਦੇ ਆ। ਕੁੱਕੜ, ਹੈਨ ਇਸ ਪਰਿਵਾਰ ਦੇ ਵਿੱਚੋਂ, ਕੁੱਕੜਾਂ ਦੀ ਕਿਸਮ ਚੋਂ, ਛੋਟੇ ਛੋਟੇ ਬਿਲਕੁਲ ਕੁੱਕੜਾਂ ਵਰਗੇ ਹੁੰਦੇ ਆ, ਜਿਵੇਂ ਮੁਰਗੇ ਹੁੰਦੇ ਆ। ਅਤੇ ਆਹ ਦੇਖੋ ਹੁਣ ਇਹ ਸ਼ਰਮਾਕਲ ਬਹੁਤ ਹੁੰਦੇ ਆ, ਇਨਸਾਨ ਨੂੰ ਦੇਖ ਕੇ ਨਾਲ ਦੀ ਨਾਲ ਭੱਜ ਜਾਂਦੇ ਆ। ਉਹ ਦੇਖੋ, ਉਹ ਗਿਆ ਕਿੱਕਰ ਦੇ ਉੱਪਰ ਇੱਕ। ਹੁਣ ਜਿਹੜੇ ਦੂਜੇ ਆ ਉਹ ਵੀ ਸ਼ਾਇਦ ਉਡਾਰੀ ਮਾਰਨਗੇ, ਇਹਦੇ ਪਿੱਛੇ ਜਾਣਗੇ, ਆਪਾਂ ਦੇਖਦੇ ਹਾਂ। ਉਹ ਦੇਖੋ, ਬੜੀ ਸੁਰੱਖਿਆ ਤਾਂ। ਆਹ ਦੇਖੋ ਜੀ, ਆ ਗਿਆ, ਉਹਦੇ ਕੋਲੇ ਗਿਆ। ਵੈਰੀ ਬਿਊਟੀਫੁਲ। ਉਹਨੂੰ ਬੁਲਾ ਰਿਹਾ, ਸੱਦ ਰਿਹਾ ਸਾਰਿਆਂ ਨੂੰ, ਆਪਣੇ ਪਰਿਵਾਰ ਨੂੰ। ਉਹ ਦੇਖੋ, ਵਾਓ, ਇੱਕ ਉੱਧਰ ਜਾਂਦਾ, ਇੱਕ ਉੱਧਰ ਜਾਂਦਾ, ਆਲਟਰਨੇਟ। ਆਹ ਦੇਖਦੇ ਹਾਂ ਹੁਣ ਕਿੱਧਰ ਜਾਂਦਾ। ਇੱਕ ਰਹਿ ਗਿਆ। ਉੱਡ ਕੇ ਦੇਖੋ ਕਿਹੜੀ ਕਿੱਕਰ ਇਹਨੂੰ ਪਸੰਦ ਆਉਂਦੀ ਹੈ। ਇਹ ਅਜੇ ਸੋਚ ਰਿਹਾ ਕਿ ਮੈਂ ਕਿੱਧਰ ਜਾਵਾਂ। ਚਲੋ ਦੇਖਦੇ ਹਾਂ। ਸਾਰਾ ਪਰਿਵਾਰ ਆ ਦੇਖੋ, ਆ ਉਹ ਉੱਧਰ ਉੱਧਰ ਚਲਾ ਗਿਆ। ਕਿੱਕਰਾਂ ਦੇ ਉੱਪਰ ਇਹ ਸੁਰੱਖਿਅਤ ਹੈ, ਕਿਉਂਕਿ ਇੱਥੇ ਬਿੱਲੀ ਜਿਹੜੀ ਹੈਗੀ ਹੈ ਕੰਡੇ ਹੋਣ ਕਰਕੇ ਨਹੀਂ ਚੜ੍ਹਦੀ। ਉਹ ਦੇਖੋ ਬੈਠੇ, ਦੋ ਬੈਠੇ ਦਿਸ ਰਹੇ ਆ ਮੈਨੂੰ ਇਸ ਵਕਤ, ਸ਼ਾਇਦ ਤੁਸੀਂ ਵੀ ਦੇਖ ਸਕਦੇ ਹੋ, ਉਹ ਦੋ ਬੈਠੇ ਆ। ਅਤੇ ਸੁਰੱਖਿਅਤ ਹੋਣ ਕਰਕੇ ਇਹ ਥਾਂ, ਕਿੱਕਰਾਂ ਕੰਡਿਆਲੀਆਂ ਹੋਣ ਕਰਕੇ ਬਿੱਲੀ ਨਹੀਂ ਆਉਂਦੀ ਉੱਪਰ। ਨਿਉਲੇ ਬੜੇ ਆ ਇੱਥੇ, ਨਿਉਲੇ ਇਹਨਾਂ ਦੇ ਆਂਡੇ ਤਾਂ ਹੋ ਸਕਦਾ ਖਾ ਜਾਂਦੇ ਹੋਣ ਥੱਲੇ, ਪਰ ਰਾਤ ਨੂੰ ਇਹ ਸੁਰੱਖਿਅਤ ਬੜੇ ਆਰਾਮ ਨਾਲ ਕਿੱਕਰਾਂ 'ਤੇ ਬੈਠ ਜਾਂਦੇ ਆ। ਇਸ ਲਈ ਜੇ ਰੁੱਖ ਲਾਉਣੇ ਬੜੇ ਜ਼ਰੂਰੀ ਆ। ਦੇਖੋ ਤੁਸੀਂ, ਉਹ ਚੱਲਿਆ ਇੱਕ ਹੋਰ।
ਉੱਡ ਕੇ ਇੱਧਰਲੀ ਕਿੱਕਰ 'ਤੇ ਬਹਿ ਗਿਆ ਫੇਰ, ਜਿਹੜਾ ਲਾਸਟ ਸੀਗਾ। ਕੱਲ੍ਹ ਨੂੰ ਫਿਰ ਤੁਹਾਨੂੰ ਮੈਂ ਤਿੱਤਰਾਂ ਦਾ ਵਿਊ ਦਿਖਾਵਾਂਗੀ, ਕਿਵੇਂ ਇੱਥੇ ਅਸੀਂ ਦਾਣੇ ਪਾ ਦਿੰਦੇ ਅਤੇ ਫਿਰ ਦਾਣੇ ਚੁਗਣ ਵੀ ਆਉਂਦੇ ਆ, ਬੜੇ ਸੋਹਣੇ ਲੱਗਦੇ ਆ।